ਸਤਿ ਸ਼੍ਰੀ ਅਕਾਲ, ਮੈਂ ਜੀਵਨਜੋਤ ਕੌਰ, ਤੁਸੀਂ ਦੇਖ ਰਹੇ ਹੋ JANNAT TV। ਅੱਜ ਦੀ ਵੀਡੀਓ ਬੜੇ ਹੀ ਦੁਖੀ ਮਨ ਦੇ ਨਾਲ ਜਿਹੜੀ ਹੈ ਬਣਾ ਰਹੇ ਹਾਂ, ਕਿਉਂਕਿ ਗੁਰੂਹਰਸਹਾਏ ਦੀ ਇੱਕ ਪੂਰੀ ਫੈਮਿਲੀ ਜਿਹੜੀ ਹੈ ਟੀਬੀ ਦਾ ਸ਼ਿਕਾਰ ਹੋ ਚੁੱਕੀ ਹੈ ਤੇ ਸਾਡੇ ਨਾਲ ਉਹਨਾਂ ਦੀ ਫੈਮਿਲੀ ਦੇ ਵਿੱਚੋਂ ਕਿਸੇ ਇੱਕ ਮੈਂਬਰ ਨੇ ਸਾਡੇ ਨਾਲ ਕੰਟੈਕਟ ਕੀਤਾ ਕਿ ਜਿਹੜੀ ਹੈ ਉਹਨਾਂ ਦੀ ਮਦਦ ਕੀਤੀ ਜਾਏ, ਕਿਉਂਕਿ ਇਸ ਟਾਈਮ ਜਿਹੜੀ ਹੈ ਪੂਰੀ ਦੀ ਪੂਰੀ ਫੈਮਿਲੀ ਜਿਹੜੀ ਹੈ ਜ਼ਿੰਦਗੀ ਤੇ ਮੌਤ ਦੇ ਨਾਲ ਲੜ ਰਹੀ ਹੈ, ਕਿਉਂਕਿ ਉਹਨਾਂ ਨੂੰ ਹੁਣ ਜਿਹੜੀ ਹੈ ਤੁਹਾਡੀ ਮਦਦ ਦੀ ਲੋੜ ਹੈਗੀ ਹੈ, ਗੁਰੂਹਰਸਹਾਏ ਦੇ ਲੋਕਾਂ ਦੀ ਲੋੜ ਹੈਗੀ ਹੈ। ਹੋਰ ਜਿੱਥੋਂ ਤੱਕ ਕਿ ਇਹ ਵੀਡੀਓ ਪਹੁੰਚਦੀ ਹੈ, ਦਾਨੀ ਸੱਜਣਾ ਦੀ ਲੋੜ ਹੈਗੀ ਹੈ, ਤਾਂ ਜੋ ਉਹਨਾਂ ਨੂੰ ਜਿਹੜੀ ਹੈ ਉਹਨਾਂ ਦੀ ਹੈਲਪ ਕੀਤੀ ਜਾਵੇ। ਜੇ ਆਪਾਂ ਗੁਰੂਹਰਸਹਾਏ ਦੇ ਲੋਕ 100-100, 50-50 ਰੁਪਈਆ ਵੀ ਪਾਈਏ ਤਾਂ ਜਿਹੜੀ ਹੈ ਆਪਾਂ ਉਹਨਾਂ ਦੀ ਹੈਲਪ ਕਰ ਸਕਦੇ ਹਾਂ, ਉਹ ਜ਼ਿੰਦਗੀ, ਉਹਨਾਂ ਦੇ ਪਰਿਵਾਰ ਦੀ ਜਿਹੜੀ ਹੈ ਜ਼ਿੰਦਗੀ ਬਚਾ ਸਕਦੇ ਹਾਂ। ਤੇ ਨਾਲ ਦੀ ਨਾਲ ਦੁਖੀ ਮਨ ਦੇ ਨਾਲ ਇਹ ਵੀ ਕਹਿ ਰਹੇ ਹਾਂ ਕਿ ਉਹਨਾਂ ਦੀ ਜਿਹੜੀ ਹੈ ਇੱਕ ਬੇਟੀ ਜਿਹੜੀ ਹੈ ਕਿ ਦੱਸ ਰਹੇ ਨੇ ਪਰਸੋਂ ਉਹਨਾਂ ਦੀ ਡੈਥ ਹੋ ਚੁੱਕੀ ਹੈ ਤੇ ਬਾਕੀ ਪਰਿਵਾਰ ਵੀ ਕਾਫੀ ਸੀਰੀਅਸ ਹੈਗਾ ਹੈ ਤੇ ਰੈਫਰ ਵਗੈਰਾ ਕਰਨ ਤੱਕ ਨੌਬਤ ਆ ਗਈ ਹੈ, ਜਿਵੇਂ ਕਿ ਇਹ ਦੱਸ ਰਹੇ ਨੇ। ਪੂਰੀ ਗੱਲਬਾਤ ਜਿਹੜੀ ਹੈ ਦੱਸਣਗੇ। ਇਹਨਾਂ ਨੇ ਸਾਡੇ ਨਾਲ ਕੰਟੈਕਟ ਕੀਤਾ ਹੈ ਤੇ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਲਕਸ਼ਮਣ ਸਿੰਘ ਜੀ।
ਕੀ ਲੱਗਦੇ ਹੋ ਤੁਸੀਂ ਉਹ ਫੈਮਿਲੀ ਦੇ?
ਮੇਰੇ ਮਾਮਾ ਜੀ ਲੱਗਦੇ ਜੀ।
ਮਾਮਾ ਜੀ।
ਜੀ।
ਕੀ ਦਿੱਕਤ ਆਈ, ਕੀ ਪ੍ਰੋਬਲਮ ਆਈ ਕਿ ਸਾਰੀ ਫੈਮਿਲੀ ਨੂੰ ਹੀ ਟੀਬੀ ਨੇ ਘੇਰ ਲਿਆ?
ਹਾਂਜੀ, ਉਹਨਾਂ ਨੂੰ ਤਕਰੀਬਨ ਪਹਿਲਾਂ 2 ਸਾਲ ਤੋਂ ਪ੍ਰੋਬਲਮ ਸੀ। ਮੈਡੀਸਨ ਜਿਹੜੀ ਸੀ ਉਹਨਾਂ ਨੇ ਫਿਰੋਜ਼ਪੁਰ ਸਿਵਲ ਹਸਪੀਟਲ ਤੋਂ ਲੈ ਲਈ ਸੀ ਤੇ ਜਿਸ ਤਰ੍ਹਾਂ ਆਪਾਂ ਨੂੰ ਪਤਾ ਕਿ ਟੀਬੀ ਦੀ ਜਿਹੜੀ ਮੈਡੀਸਨ ਆਪਾਂ ਨੂੰ 6 ਮੰਥ ਮੈਡਮ ਲਗਾਤਾਰ ਖਾਣੀ ਪੈਂਦੀ ਹੈ।
ਹਾਂਜੀ।
ਤਾਂ ਉਹ ਕਿਸੇ ਕਾਰਨ ਉਹਨਾਂ ਨੇ ਜਿਹੜੀ ਮੈਡੀਸਨ ਸੀ ਖਾ ਲਈ, ਖਾਣ ਤੋਂ ਬਾਅਦ ਫਿਰ ਦੁਬਾਰਾ ਪਤਾ ਨਹੀਂ ਜਾਂ ਤਾਂ ਉਹ ਪਰਮਾਤਮਾ ਦੀ ਕੋਈ ਐਸੀ ਮਰਜ਼ੀ ਹੋਈ ਜਾਂ ਪਰਿਵਾਰ ਦੀ ਗਲਤੀ ਕੀਤੀ ਹੈ ਕਿ ਜਾਂ ਗਰੀਬੀ ਦੇ ਕਾਰਨ, ਤੁਹਾਨੂੰ ਪਤਾ ਕਈ ਤਰ੍ਹਾਂ ਦੇ ਬੰਦੇ ਨੂੰ ਗਰੀਬੀ ਦੇ ਵਿੱਚ ਰਹਿ ਕੇ ਪ੍ਰੋਬਲਮ ਜਿਹੜੀਆਂ ਫੇਸ ਕਰਨੀਆਂ ਪੈਂਦੀਆਂ। ਤਾਂ ਉਹਨਾਂ ਨੂੰ ਜਿਹੜੀ ਪ੍ਰੋਬਲਮ ਸੀ ਠੀਕ ਹੋਣ ਤੋਂ ਬਾਅਦ ਦੁਬਾਰਾ ਫਿਰ ਸਟਾਰਟ ਹੋ ਗਈ ਹੈ ਤੇ ਉਹ ਜਿਹੜੀ ਦੁਬਾਰਾ ਪ੍ਰੋਬਲਮ ਸਟਾਰਟ ਹੋਈ ਤਕਰੀਬਨ 1 ਸਾਲ ਹੋ ਗਿਆ ਜੀ।
ਤੇ ਪੂਰੀ ਫੈਮਿਲੀ ਜਿਹੜੀ ਹੈ, ਤੁਸੀਂ ਪਹਿਲਾਂ ਵੀ ਦੱਸ ਰਹੇ ਸੀ, ਇਸ ਘੇਰੇ ਵਿੱਚ ਆ ਗਈ ਹੈ ਤੇ ਇੱਕ ਬੇਟੀ ਜਿਹੜੀ ਹੈ ਉਹ ਛੱਡ ਕੇ ਜਾ ਚੁੱਕੀ ਹੈ।
ਹਾਂ, ਇਹਨਾਂ ਦੇ ਪਰਿਵਾਰ ਦੇ ਵਿੱਚ ਤਕਰੀਬਨ ਪੰਜ ਮੈਂਬਰ ਆ, ਦੋ ਬੇਟੀਆਂ, ਇੱਕ ਬੇਟਾ ਤੇ ਦੋਨੋਂ ਜੀ ਮੀਆਂ ਬੀਬੀ ਆਪ ਸੀ। ਸਾਡੇ ਤੋਂ ਜਿੰਨਾ ਹੋ ਸਕਦਾ ਸੀ ਅਸੀਂ ਕਾਫੀ ਮਦਦ ਕੀਤੀ, ਕਾਫੀ ਹੈਲਪ ਕੀਤੀ ਸੀ ਕਿ ਦੇਖੋ ਕਦੇ ਵੀ ਕੋਈ ਵੀ ਭੈਣ ਭਰਾ ਕਦੇ ਆਪਣੀ ਜ਼ਿੰਦਗੀ ਦੇ ਵਿੱਚ ਕੋਈ ਇੱਦਾਂ ਦਾ ਮੋੜ ਆਉਂਦਾ ਕਿ ਸਾਨੂੰ ਪ੍ਰੋਬਲਮ ਆਉਂਦੀ ਹੈ ਨਾ, ਤਾਂ ਅਸੀਂ ਉਹਦੀ ਹੈਲਪ ਕਰਨ ਦੇ ਲਈ ਅੱਗੇ ਵੱਧ ਕੇ ਚੜ੍ਹ ਕੇ ਕਰਦੇ ਹਾਂ। ਪਰ ਮੈਨੂੰ ਵੀ ਪਿਛਲੇ 1 ਮੰਥ ਦੇ ਕਰੀਬ ਹੋ ਚੁੱਕਿਆ, ਬ੍ਰਦਰ ਸੀ ਮੇਰਾ, ਉਹਦੀ ਡੈਥ ਹੋ ਗਈ ਸੀ, ਨਾਲ ਸਿੰਗਿੰਗ ਦਾ ਕਰਦੇ ਸੀਗੇ, ਕਾਫੀ ਪੈਸੇ ਜਿਹੜੇ ਖਰਚ ਕਰ ਲਏ ਸੀ, ਪਰ ਅਸੀਂ ਜਿੰਨੇ ਜੋਗੇ ਸੀ ਫਿਰ ਵੀ ਉਹਨਾਂ ਦੀ ਮਦਦ ਕੀਤੀ ਸੀ। ਹੋਰ ਵੀ ਜੇ ਰਿਲੇਟਿਵ ਦੇ ਵਿੱਚ ਮੇਰੇ ਪਰਸਨ ਸੀ ਕੀਤੀ, ਤਾਂ ਫਿਰ ਪਰਿਵਾਰ ਦੇ ਵਿੱਚ ਜਿਹੜੇ ਮੈਂਬਰ ਸੀ ਉਹ ਕਮਾਉਣ ਦਾ ਜਿਹੜਾ ਖੁਦ ਪਰਮਜੀਤ ਸਿੰਘ ਸੀ, ਉਹ ਖੁਦ ਹੀ ਵਿਚਾਰੇ ਮੰਜੇ 'ਤੇ ਬੈਠ ਗਏ ਤੇ ਜਿੰਨੇ ਜੋਗੇ ਸੀ ਅਸੀਂ ਡੇਲੀ ਮਤਲਬ ਕਿ ਉਹਨਾਂ ਨੂੰ ਖਾਣਾ ਪੀਣਾ ਦਿੰਦੇ ਸੀ ਜਾਂ ਮਤਲਬ ਜੋ ਟਰੀਟਮੈਂਟ ਦਿੰਦੇ ਰਹੇ।
ਇਸ ਟਾਈਮ ਪਰਿਵਾਰ ਦੀ ਕੀ ਹਾਲਤ ਹੈਗੀ ਹੈ?
ਇਸ ਟਾਈਮ ਪਰਿਵਾਰ ਦੀ ਬਹੁਤ ਹਾਲਤ ਜਿਹੜੀ ਉਹ ਗੰਭੀਰ ਹੈ ਜੀ, ਕਾਫੀ ਜਿਹੜੀ ਸਥਿਤੀ ਉਹਨਾਂ ਦੀ ਵਿਚਾਰਿਆਂ ਦੀ ਖਰਾਬ ਹੋ ਚੁੱਕੀ ਹੈ। ਤੇ
ਗੁਰੂਹਰਸਹਾਏ ਦੇ ਵਿੱਚ ਹੀ ਰਹਿੰਦੇ ਆ, ਕਿੱਥੇ ਰਹਿੰਦੇ ਆ, ਪੂਰਾ ਐਡਰੈਸ ਦੱਸੋ, ਕੀ ਨਾਮ ਹੈ ਪਰਿਵਾਰ ਦੇ ਮੈਂਬਰ ਦੇ ਮੁਖੀ ਦਾ ਕੀ ਨਾਮ ਹੈ?
ਉਹ ਇੱਥੇ ਹਾਂ, ਪਰਿਵਾਰ ਦੇ ਮੈਂਬਰ ਦਾ ਜਿਹੜਾ ਮੁਖੀ ਹੈ ਪਰਮਜੀਤ ਸਿੰਘ ਹੈ ਜੀ, ਸਨ ਆਫ ਮਲੂਕ ਸਿੰਘ, ਔਰ ਵਸਨੀਕ ਗੁਰੂਹਰਸਹਾਏ ਹੈ ਜੀ, ਗੁਰੂ ਗੋਬਿੰਦ ਸਿੰਘ ਬਸਤੀ, ਹਾਂਡਿਆਂ ਵਾਲੀ ਗਲੀ ਜਿਹੜੀ ਗੁਰੂਹਰਸਹਾਏ ਵੱਜਦੀ ਆ। ਤੇ ਪੰਜ ਮੈਂਬਰਾਂ ਦੇ ਵਿੱਚ ਜਿਹੜੀ ਇੱਕ ਬੇਟੀ ਸੀ ਉਹਦੀ ਪਰਸੋਂ ਡੈਥ ਹੋ ਗਈ ਹੈ ਜੀ।
ਕੀ ਏਜ ਸੀ ਬੇਟੀ ਦੀ?
15 ਸਾਲ ਸੀ ਜੀ।
ਕਿੱਦਾਂ ਜਿਹੜਾ ਹੈ ਮਨ ਨੂੰ ਦੁੱਖ ਹੋ ਰਿਹਾ ਅੱਜ ਇਹ ਵੀਡੀਓ ਬਣਾਉਂਦੇ ਹੋਏ। ਤੇ ਗੁਰੂਹਰਸਹਾਏ ਦੇ ਲੋਕਾਂ ਨੂੰ ਅਪੀਲ ਹੈਗੀ ਹੈ ਕਿ ਆਪਾਂ ਵੱਧ ਚੜ੍ਹ ਕੇ ਆਪਾਂ ਨੂੰ ਜਿਹੜੀ ਇਹ ਮਦਦ ਆਪਾਂ ਕਰੀਏ, 50-50, 100-100, ਜਿੰਨੀ ਵੀ ਆਪਣੇ ਕੋਲ ਮਦਦ ਹੋ ਸਕਦੀ ਹੈ। ਅਸੀਂ ਉੱਪਰ ਨੰਬਰ ਵੀ ਮੈਂਸ਼ਨ ਕਰਾਂਗੇ, ਜੇਕਰ ਖਾਤਾ ਨੰਬਰ ਵੀ ਹੋਇਆ ਜੇ ਦੇ ਸਕਦੇ ਆ ਤਾਂ ਉਹ ਵੀ ਮੈਂਸ਼ਨ ਕਰਾਂਗੇ। ਜਿੰਨੀ ਵੀ ਆਪਾਂ ਹੈਲਪ ਕਰੀਏ, ਉਸ ਪਰਿਵਾਰ ਨੂੰ ਬਚਾ ਸਕੀਏ, ਕਿਉਂਕਿ ਇੱਕ ਬੱਚੀ ਅਲਵਿਦਾ ਕਰ ਗਈ ਹੈ। ਭਰੇ ਮਨ ਨਾਲ ਜਿਹੜੀ ਹੈ ਵੀਡੀਓ ਬਣਾ ਰਹੇ ਹਾਂ। ਵੱਧ ਤੋਂ ਵੱਧ ਜਿਹੜੀ ਹੈ ਮਦਦ ਆਪਾਂ ਕਰਕੇ ਪਰਿਵਾਰ ਦਾ ਜਿਹੜਾ ਇਹ ਸਾਥ ਦਈਏ। ਵੀਡੀਓ ਨੂੰ ਨਾਲ ਦੀ ਨਾਲ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੀ ਜਾਇਓ ਤਾਂ ਜੋ ਕੋਈ ਦਾਨੀ ਸੱਜਣ ਵੇਖ ਸਕੇ ਤੇ ਪਰਿਵਾਰ ਦੀ ਮਦਦ ਹੋ ਸਕੇ, ਕਿਉਂਕਿ ਜਦੋਂ ਆਪਾਂ ਨੂੰ ਪਤਾ ਹੀ ਹੈ ਘਰ ਦੇ ਵਿੱਚ ਬਿਮਾਰੀ ਆ ਜਾਂਦੀ ਹੈ ਤਾਂ ਪੈਸਾ ਜਿਹੜਾ ਹੈ ਪਾਣੀ ਦੀ ਤਰ੍ਹਾਂ ਵਹਿੰਦਾ ਹੈ, ਤੇ ਇੱਥੇ ਤਾਂ ਪੂਰਾ ਪਰਿਵਾਰ ਹੀ ਜਿਹੜਾ ਹੈ ਇਸ ਬਿਮਾਰੀ ਨੇ ਘੇਰ ਲਿਆ ਹੈ। ਬੱਚੀ ਵੀ ਅਲਵਿਦਾ ਕਹਿ ਗਈ ਹੈ ਤੇ ਪੈਸਾ ਜਿਹੜਾ ਇਹ ਕਹਿ ਰਹੇ ਸੀ ਜਿੰਨਾ ਵੀ ਪਰਿਵਾਰ ਦੇ ਮੈਂਬਰਾਂ ਦੇ ਕੋਲ, ਰਿਸ਼ਤੇਦਾਰਾਂ ਕੋਲੋਂ ਮਦਦ ਹੁੰਦੀ ਸੀ, ਜਿਹੜੀ ਆਪਦੇ ਵੱਲੋਂ ਕਰ ਚੁੱਕੇ ਨੇ, ਤੇ ਹੁਣ ਜਿਹੜੀ ਹੈ ਸਿਰਫ ਤੇ ਸਿਰਫ ਤੁਹਾਡੀ ਮਦਦ ਦੀ ਲੋੜ ਹੈਗੀ ਹੈ। ਤੇ ਇਸ ਟਾਈਮ ਪਰਿਵਾਰ ਜਿਹੜਾ ਹੈ ਕਿੱਥੇ ਹੈਗਾ ਹੈ ਤੇ ਡਾਕਟਰਾਂ ਨੇ ਕੀ ਕਿਹਾ ਹੋਇਆ ਉਹਨਾਂ ਨੂੰ?
ਜਿਹੜਾ ਇਸ ਟਾਈਮ ਪਰਿਵਾਰ ਹੈ ਜੀ, ਫਿਰੋਜ਼ਪੁਰ ਸਿਵਲ ਹਸਪੀਟਲ ਵਿੱਚ ਹੈ। ਤਕਰੀਬਨ 10 ਦਿਨ ਤੋਂ ਜ਼ਿੰਦਗੀ ਮੌਤ ਦੀ ਲੜਾਈ ਕਾਫੀ ਲੜ ਰਿਹਾ ਹੈ। ਤਾਂ ਉਹਦੇ ਨਾਲ ਕੀ ਹੈ ਕਿ ਡਾਕਟਰ ਨੇ ਕੱਲ੍ਹ ਵੀ ਫੋਨ ਕੀਤਾ ਸੀਗਾ ਕਿਸੇ ਪਰਸਨ ਨੂੰ, ਕਿਸੇ ਨੂੰ ਫੋਨ ਆਇਆ ਕਿ ਇਹਨੂੰ ਰੈਫਰ ਕੀਤਾ ਜਾਵੇ। ਤੇ ਮੈਂ ਰਿਕੁਐਸਟ ਕੀਤੀ ਕਿ ਸਾਡੀ ਇੱਕ ਜਿਹੜੀ ਬੱਚੀ ਆ ਕਿ ਅਸੀਂ ਉਹਦੀ ਡੈੱਡ ਬੋਡੀ ਨੂੰ ਸੰਭਾਲੀਏ ਕਿ ਜਾਂ ਪਰਿਵਾਰ ਦੇ ਚਾਰਾਂ ਮੈਂਬਰ ਲੈ ਕੇ ਰੈਫਰ ਕਰਨ ਤੋਂ ਬਾਅਦ ਅਸੀਂ ਉਹਨੂੰ ਕਿਤੇ ਟਰੀਟਮੈਂਟ ਵਾਸਤੇ ਲੈ ਕੇ ਜਾਈਏ। ਤਾਂ ਮੇਰੇ ਕੋਲ ਸਮਾਂ ਨਹੀਂ ਸੀ, ਜੇ ਸਮਾਂ ਹੁੰਦਾ ਤਾਂ ਮੈਂ ਮਤਲਬ ਕਿ ਉਸ ਤਰੀਕੇ ਨਾਲ ਉਹਨੂੰ ਕੇਸ ਨੂੰ ਹੈਂਡਲ ਕੀਤਾ ਜਾਂਦਾ, ਪਰ ਫਿਰ ਵੀ ਡਾਕਟਰਾਂ ਦੀ ਰਿਕੁਐਸਟ ਕਰਨ ਤੋਂ ਬਾਅਦ ਡਾਕਟਰ ਨੇ ਐਡਮਿਟ ਕਰ ਲਿਆ ਸੀ। ਹੁਣ ਮੈਂ ਫਿਰ ਦੁਬਾਰਾ ਹੀ ਪਤਾ ਕੀਤਾ ਤੇ ਉਹਨਾਂ ਨੇ ਕਿਹਾ ਸੀ ਕਿ ਤੁਸੀਂ ਸਾਨੂੰ ਰੈਫਰ ਕਰਨਾ ਪਊਗਾ, ਸਾਡੇ ਕੋਲ ਦੀ ਜਿਹੜੀ ਹਾਲਤ ਆ, ਜਿਹੜੀ ਇਹਨਾਂ ਦੀ ਮੈਡੀਸਨ ਆ, ਉਹ ਤੁਹਾਨੂੰ ਮਤਲਬ ਕਿ ਖੁਰਾਕ ਜ਼ਿਆਦਾ ਦੇਣੀ ਪੈਣੀ ਆ ਜਾਂ ਬਾਹਰੋਂ ਤੋਂ ਟਰੀਟਮੈਂਟ ਕਿਹੋ ਜਿਹੀ ਦੇਣੀ ਪੈਣੀ ਆ ਕਿ ਜਿਹਦੇ ਕਾਰਨ ਤੁਹਾਡੇ ਮੈਂਬਰ ਉਸ ਪ੍ਰੋਬਲਮ ਨੂੰ ਜਲਦੀ ਕਵਰ ਕਰ ਲੈਣ।
ਕਹਿ ਰਹੇ ਨੇ ਜਿਹੜੀ ਹੈ ਪਰਿਵਾਰ ਦੀ ਹਾਲਤ ਬੇਹੱਦ ਖਰਾਬ ਹੈਗੀ ਹੈ, ਪੈਸੇ ਦੀ ਲੋੜ ਹੈਗੀ ਹੈ ਤਾਂ ਜੋ ਉਹਨਾਂ ਨੂੰ ਵਧੀਆ ਇਲਾਜ ਕਰਾਇਆ ਜਾਏ, ਕਿਸੇ ਹੋਰ ਜਗ੍ਹਾ ਤੇ ਰੈਫਰ ਕੀਤਾ ਜਾਏ। ਇਸ ਦੇ ਲਈ ਆਪਾਂ ਵੱਧ ਤੋਂ ਵੱਧ ਮਦਦ ਜ਼ਰੂਰ ਕਰੀਏ। ਫੈਮਿਲੀ ਮੈਂਬਰ ਜਿਹੜਾ ਹੈ ਖੁਦ ਪਹੁੰਚੇ ਨੇ, ਸਾਡੇ ਨਾਲ ਕੰਟੈਕਟ ਕੀਤਾ ਹੈ, ਸਾਡੇ ਦਫ਼ਤਰ ਪਹੁੰਚੇ ਨੇ, ਤੇ ਆਪਾਂ ਗੁਰੂਹਰਸਹਾਏ ਦੇ ਲੋਕ ਜਿਹੜਾ ਹੈ ਹੁਣ ਇਹਨਾਂ ਦੀ ਮਦਦ ਕਰਕੇ ਜਿਹੜਾ ਹੈ ਇਹਨਾਂ ਨੂੰ ਆਪਾਂ ਮੌਤ ਦੇ ਮੂੰਹ ਤੋਂ ਬਾਹਰ ਨਿਕਾਲ ਸਕਦੇ ਹਾਂ। ਇਸੇ ਤਰ੍ਹਾਂ ਗੁਰੂਹਰਸਹਾਏ ਦੀ ਛੋਟੀ ਤੋਂ ਵੱਡੀ ਖਬਰ ਦੇਖਣ ਦੇ ਲਈ ਦੇਖਦੇ ਰਹੋ JANNAT TV। ਮੈਂ ਜੀਵਨਜੋਤ ਕੌਰ, ਸਤਿ ਸ਼੍ਰੀ ਅਕਾਲ।